ਖੜ ਜਾ ਹੁਣ, ਮੁਫਤ ਲੈ ਜਾ।
ਮੁਫਤ ਨਹੀਂ, ਮਾਲ ਕਾ ਮਾਲ।
ਖੋਲਦਾ ਮੁਫਤ ਫਿਰ ਅਗਲੇ ਦੇ, ਉਹੀ ਲੈ ਜਾ। ਲੈ ਤੈਨੂੰ ਖਿਲਾਉਣਾ, ਰੁਪਈਆ ਵੀ ਨਹੀਂ ਮੰਗਦਾ।
ਰਾਜੂ।
ਆ ਜਵਾਕ ਜਿਹੜਾ ਮੇਰੇ ਨਾਲ ਹੀ ਭੇਜ ਦੀ।
ਐ ਇਹਨੂੰ ਜਵਾਕ ਜੇ ਨੂੰ। ਇਹ ਤਾਂ 45 ਕਹਿੰਦੇ ਨੇ, ਤੂੰ 60 ਕਹਿੰਦੇ, 50,000 ਦੇ ਬੱਕਰੇ ਦੇਵੋਗੇ?
अरे सही अपने हाथ में है ना, तू पीछे हट, पीछे हट तू।
ਮੈਂ ਬੱਕਰਿਆਂ ਦਾ ਮੰਗਦਾ 70,000, ਜਿਹੜਾ ਮਰਜ਼ੀ।
ਬਾਈ, ਕੀ ਹੋ ਗਿਆ?
ਖੜ ਜਾ ਯਾਰ, ਤੂੰ ਬੋਲ ਨਾ।
ਯਾਰ।
ਖੜ ਜਾ ਯਾਰ, ਆਪਾਂ ਲੜ ਪਾਂਗੇ।
ਮੇਰਾ ਜਵਾਕ ਨਹੀਂ ਬੋਲੂਗਾ।
ਨਹੀਂ, ਇਹਦੇ ਨਹੀਂ ਬੋਲਦੇ, ਮੈਂ ਜਾਣਦਾ ਉਹਨਾਂ ਨੇ ਇਹਦੇ ਲਈ ਬਾਈ ਲਵੇ।
ਸਵਾਲ ਹੀ ਨਹੀਂ।
ਇੱਕ ਦੀ ਮੋਟਰਸਾਈਕਲਾਂ ਦੀ ਬਹੁਤ ਬੜੀ ਤਕੜੀ ਕੰਪਨੀ ਉਹ ਹੈ ਏਜੰਸੀ।
ਯਾਨੀ ਬਾਪ ਦਾਦੇ ਤੋਂ ਲਾ ਕੇ ਅਸੀਂ ਕਰਦੇ ਹਾਂ ਬੱਕਰੀਆਂ ਦਾ ਕੰਮ, ਦੁੱਧ।
ਹਾਂ, ਦੁੱਧ ਦਾ, ਦੁੱਧ ਵੇਚਦੇ ਨੇ ਇਹ ਪੁਰਾਣੇ, ਇਹਨਾਂ ਦੀਆਂ ਬੱਕਰੀਆਂ ਦੇ ਬੋਕ ਨੇ।
ਸੁਣ ਭਾਈ, ਕੀ ਕਹਿੰਦਾ ਇਹ?
ਬਾਈ, ਮੰਗਿਆ ਕੀ ਆ ਤੈਂ?
ਮੈਂ 65,000 ਰੁਪਇਆ ਮੰਗਿਆ।
ਦੋਵਾਂ ਦਾ?
ਦੋਨਾਂ ਦਾ।
ਮੁੱਲ ਤਾਂ ਮੰਗਿਆ ਬੰਦੇ ਨੇ ਜਾਇਜ਼।
ਜਾਇਜ਼ ਮੰਗਿਆ ਹੈ। ਤੂੰ ਇਹ ਜੱਜ ਤੇ ਕੋਈ ਗੱਲ ਕਰੇ, ਨਹੀਂ ਜੱਜ।
मोल मांग लिया, जायज कहियो।
ਓਏ ਖੜ ਜਾ ਹੁਣ, ਮੁਫਤ ਲੈ ਜਾ।
मुफ्त नहीं, माल का माल।
ਖੋਲਦਾ ਮੁਫਤ ਫਿਰ ਅਗਲੇ ਦੇ, ਉਹੀ ਲੈ ਜਾ। ਲੈ ਤੈਨੂੰ ਖਿਲਾਉਣਾ, ਰੁਪਈਆ ਵੀ ਨਹੀਂ ਮੰਗਦਾ।
राजू, माल का माल।
45,000 ਦਿੰਦੇ ਨੇ ਭਾਈ।
ਨਹੀਂ ਦਿੰਦੇ ਜੀ।
ਹੈਂ?
ਨਹੀਂ ਦਿੰਦੇ।
ਹੋਰ ਦੇਣੇ ਕਿੰਨੇ ਨੇ, ਮੈਨੂੰ ਇਹ ਵੀ ਦੱਸ। 2 ਮਿੰਟ ਟਿਕੋ ਤਾਂ ਸਹੀ, ਫਿਰ ਆਪੇ ਕਰ ਲਿਆ ਕਰ, ਬੋਲਣੇ ਨਹੀਂ ਦਿੰਦਾ। ਪੈਸੇ ਦਿਓ 500 ਰੁਪਇਆ ਕੱਢ ਕੇ ਮੈਨੂੰ। ਬਾਈ, ਦੇਣੇ ਕਿਵੇਂ ਨੇ?
ਜੋ ਮੈਂ ਤਾਂ ਕਹਿੰਦਾ ਜਿਵੇਂ ਮਰਜ਼ੀ ਲੈ ਲੈਣ, ਜਾਣੀ ਆਏ ਨਾ।
ਨਹੀਂ, ਉਹਨਾਂ ਨੇ ਵੀ ਰੋਟੀ ਕਮਾ ਕੇ ਖਾਣੀ ਐ। ਗਾਹਾਂ ਦੇਹਰਾਦੂਨ ਜਾਣਗੇ, ਕਿੱਡੀ ਦੂਰ ਦਾ ਖਰਚਾ ਲਾ ਕੇ ਆਏ ਨੇ।
ਆ ਜਵਾਕ ਜਿਹੜਾ ਮੇਰੇ ਨਾਲ ਹੀ ਭੇਜ ਦੀ।
ਐ ਇਹਨੂੰ ਜਵਾਕ ਜੇ ਨੂੰ।
ਮਤਾ ਮਿਲ ਜੂ ਸਾਡੇ, ਅਸੀਂ ਬੱਕਰੀ ਲੈ ਜਾਇਆ ਕਰਾਂਗੇ ਦੋ ਜਣੇ।
ਇਹਦਾ ਤੇਰੇ ਹਾਣ ਦਾ। ਹਰੇ ਦੇ ਲੈ ਬੱਕਰੀਆਂ ਚਾਰਨ ਜਾਂਦਾ ਉਹ ਇਹ।
ਤੈਨੂੰ ਤਾਂ ਹੀ ਕਹਿੰਦਾ ਵੀ ਚਾਰ
ਦੋ ਜਣੇ ਚਲੇ ਜਾਇਆ ਕਰਾਂਗੇ ਅਸੀਂ, ਮੋਟਰਸਾਈਕਲ ਰੱਖਿਆ ਕਰਾਂਗੇ।
ਕਿਹੜਾ ਜਵਾਕ ਯਾਰ?
ਆ ਜਵਾਕ ਜਿਹਾ ਕਹਿੰਦਾ ਇਹਨੂੰ।
ਹਾਂ।
ਆਪਣੇ ਬੱਕਰੇ ਕਿਹੜੇ ਕਿਹੜੇ ਉਹ ਆ? ਹੁਣ ਚੌਧਰੀ ਮੈਨੂੰ ਇੱਕੋ ਦੱਸ ਦੇ ਵੀ ਤੂੰ ਘੱਟ ਦੇਣੀ।
100 ਘੱਟ ਦੇ, 5000 ਬਸ।
ਲੈ ਬਾਈ, ਆਲਾ ਕਹਿੰਦਾ ਰਾਜੂ ਤੇਰੀ ਇੱਜ਼ਤ ਕਰਦੇ ਆ, 5000 ਘੱਟ ਦੇ ਦੇ, 60,000 ਦੇ ਦੇ ਕਹਿੰਦਾ।
ਬਸ ਰਹਿਣ ਦੇ। ਆ ਮੇਮਣਾ ਦਿਖਾ ਤੂੰ ਚੱਲ ਕੇ।
ਖੜ ਜਾ, ਖੜ ਜਾ।
को के कहा है इसको?
ਕਰਾਂ ਕੁਛ? ਨਿਮੇੜ ਦਿਆਂ।
ਬੱਕਰੇ ਤੋਂ ਘੱਟ 1 ਰੁਪਿਆ ਨਹੀਂ ਦੇਣੇ। ਜੇ ਤੂੰ 1 ਰੁਪਿਆ ਘੱਟ ਕਹੇ ਨਾ, 60 ਤੋਂ 1 ਰੁਪਿਆ ਘੱਟ ਨਹੀਂ ਦੇਣੇ ਰਾਜੂ, ਕਹੀ ਨਾ।
ਅੱਛਾ।
ਹਾਂ। ਇਹਨਾਂ ਨੂੰ ਕਦਰ ਹੀ ਨਹੀਂ। ਹੁਣ ਤੂੰ ਦੱਸ ਬੱਕਰੇ ਕਿੰਨੇ ਕਿੰਨੇ ਦੇ?
ਇਹਦਾ ਕੀ ਬਾਤ ਹੈ।
ਉਹ ਇਹ 35,000 ਦਾ, ਉਹ 25,000 ਦਾ। ਕਿੰਨੇ ਪੈਸੇ ਮੰਗੇ ਨੇ ਇਹਨਾਂ ਦੇ ਮੈਨੇ?
ਕੁਛ ਨਹੀਂ।
ਫੇਰ ਵੇਚਣੇ ਨਹੀਂ ਤੇ ਰੁਪਿਆ ਘੱਟ ਨਹੀਂ ਦੇਣੇ, ਪੁੱਗਦੇ ਨੇ।
ਚੱਲ ਕੋਈ ਨਹੀਂ, ਇਹਨਾਂ ਨੇ ਵੀ ਰੋਟੀ ਕਮਾ ਕੇ ਖਾਣੀ ਹੈ।
ਨਹੀਂ, ਉਹ ਕੋਈ ਗੱਲ ਨਹੀਂ, ਰੋਟੀ ਮੈਂ ਖਿਲਾ ਦਿੰਦਾ। ਨਹੀਂ ਯਾਰ, ਭੰਡਾਰਾ ਖੁੱਲ੍ਹਾ, ਇੱਥੇ ਖਾ ਲਓ।
ਭੰਡਾਰਾ ਤਾਂ ਚੱਲ ਬਾਬੇ ਨਾਨਕ ਦਾ ਚੱਲ। ਆ ਜਾ ਉਰੇ, ਆ ਜਾ। ਓ ਉਰੇ ਤਾਂ ਆ ਜਾ ਯਾਰ, ਧੱਕੇ ਨਾਲ ਲਿਜਾਨੇ ਅਸੀਂ।
ਲਾਡੀ, ਆਪਣਾ ਮਾਲ
ਅੱਛੇ ਹੋ ਨਾ।
धक्के धुक्के से मार दूंगा उसके। हो।
ਉਹ ਧੱਕੇ ਮਾਰਨ ਦੀ ਲੋੜ ਨਹੀਂ, ਬੱਕਰੇ ਦੇਣੇ ਨਹੀਂ ਤੂੰ ਘੱਟ।
ਪੁੱਛੂੰ, ਪੁੱਛੂੰ। ਨਹੀਂ, ਸੌਦਾ ਤਾਂ ਨਹੀਂ ਹੋਇਆ।
ਨਹੀਂ ਵੇਚਣੇ ਬਸ, ਇੰਨੇ ਤੇ ਵੀ ਨਹੀਂ ਵੇਚਣੇ।
ਕੋਈ ਗੱਲ ਤਾਂ ਸੁਣ ਲੈ।
ਵੇਚਣੀ ਨਹੀਂ।
ਤੂੰ ਨਾ ਵੇਚੀਂ।
ਓਏ ਤੂੰ ਘੱਟ, ਮੈਂ ਕਹਿਣਾ ਵੀ ਜਿਹੜਾ ਮੰਗ ਲਿਆ ਸੀ ਇਹਨਾਂ ਨੇ ਨਹੀਂ ਦਿੱਤਾ, ਆਪਾਂ ਨੂੰ ਭੁਗਤੇ ਨਹੀਂ ਦੇਣੇ।
ਓਏ ਗੱਲ ਤਾਂ ਸੁਣ ਲੈ ਯਾਰ।
ਵੇਚਣੇ ਨਹੀਂ ਮੈਂ ਕਿਹਾ।
ਤੂੰ ਮੰਡੀ ਦੇ ਕੋਲ ਆ ਕੇ ਜਦੋਂ ਵੇਚਣੇ
ਓਏ ਇੰਨੇ ਦੇ ਵੇਚਣੇ ਨਹੀਂ ਯਾਰ, 60 ਮੰਗਾ ਦੀ ਇਹਨਾਂ ਨੂੰ ਚੰਗਾ ਨਹੀਂ ਲੱਗਿਆ।
ਕਰੀ ਜਾਂਦਾ ਤੂੰ ਪਤੰਦਰਾ, ਹੁਣ ਲੱਤ ਚੱਕ ਗਿਆ।
ਗੱਲ ਸੁਣੋ ਮੇਰੀ, ਸਿਆਣੀ ਗੱਲ ਕਰੀ ਹੁੰਦੀ ਹੈ। ਇਹਨੂੰ ਮੈਂ ਕਿਹਾ 65 ਮੰਗਿਆ, ਇਹ ਕਹਿੰਦਾ ਸਹੀ, ਮੈਂ ਕਿਹਾ 60, ਫੇਰ ਵੀ ਘਟਾਉਂਦੇ ਨੇ।
ਉਹ ਤਾਂ ਤੂੰ ਜ਼ਬਾਨ ਦੀ ਗੱਲ ਤਾਂ ਸੁਣ ਵੀ ਕੀ ਕਹਿੰਦਾ।
ਹੁਣ ਇੰਨੇ ਦੀ ਵੇਚਣੇ ਨਹੀਂ, ਇਹਦੋਂ 60 ਤੋਂ ਘੱਟ ਵੇਚਣੇ ਨਹੀਂ, ਇਹ ਫੜਾਉਣੀ ਹੈ ਸਾਈ ਫੜਾ ਦੇਵੇ, ਨਹੀਂ ਰਹਿਣ ਦੇ।
ਨਹੀਂ, ਮੇਰੀ ਗੱਲ ਤਾਂ ਸੁਣ ਲੈ।
ਗੱਲ ਤਾਂ ਸੁਣ ਵੀ ਕਹਿੰਦਾ ਕੀ ਆ ਉਹ।
ਤੂੰ ਚੌਧਰੀ, ਮੇਰੀ ਗੱਲ ਤਾਂ ਸੁਣ ਮਾੜੀ ਜੀ, ਕਿਉਂ ਬਈ?
ਲੈ ਸੁਣਾ ਦੇ।
ਲੈ ਸਾਰੀਆਂ ਗੱਲਾਂ ਛੱਡ, ਇਹ ਤਾਂ 45 ਕਹਿੰਦੇ ਨੇ, ਤੂੰ 60 ਕਹਿੰਦੇ, 50,000 ਦੇ ਬੱਕਰੇ ਦੇਵੋਗੇ?
ਨਹੀਂ ਵੇਚ, ਨਹੀਂ ਵੇਚ।
ਹੈ? 2 ਮਿੰਟ, ਮੈਂ ਤੈਨੂੰ ਫੜ ਕੇ ਤਾਂ ਨਹੀਂ ਜਾਂਦਾ ਕਿਧਰੇ।
ਨਹੀਂ ਵੇਚਣੇ ਨਹੀਂ।
ਖੜ ਵਾ ਖੜ ਬਾਬਾ, ਨਵਰਾ ਕਰ। ਦੋ ਤੇ 50 ਦੇ ਹੋ ਗਏ।
ਚੱਲ ਬਾਬਾ ਤੇ।
ਉਹ ਨਹੀਂ ਨੇ, ਕਿਉਂ ਦੇ ਦਈਏ ਯਾਰ?
ਹੋਰ ਕਿਉਂ? ਹੋਰ ਕਿਉਂ?
ਨਹੀਂ ਵੇਚਣੇ।
ਖੜੇ ਇੱਕ ਮਿੰਟ।
ਉਹ ਕਾਹਨੂੰ ਫਸਾਉਣਾ ਇਹਨਾਂ ਨੂੰ, ਫੜਾ ਦੇ ਪੈਸੇ ਰਾਜੂ।
ਠੀਕ ਆ ਖੜ ਜਾ ਯਾਰ।
ਨਹੀਂ ਵੇਚਣੇ।
2 ਮਿੰਟ ਖੜ ਜਾ, ਸਾਡੀ ਕੋਈ ਇੱਜ਼ਤ ਹੀ ਨਹੀਂ ਯਾਰ। ਔਰ ਯਾ
ਸਾਵੇ ਹੋ ਜਾ ਸਾਵੇ।
ਤੂੰ ਜਾਣ ਦੇ ਯਾਰ ਰਾਜੂ, ਕਿਉਂ ਛੁਡਾ
ਨਹੀਂ, 500 ਜ਼ਬਤ ਜਾਊ, ਜ਼ਬਤ ਜਾਊ ਦਾ 500। ਔਰ ਯਾ ਹੈ ਓਏ
बच गया भाई।
ਫੜਾ ਦੇ ਯਾਰ, ਛੱਡ ਤੂੰ।
ਕੀ ਹੋ ਗਿਆ? ਹਾਂ ਹਾਂ, ਕਿਹਦੀ ਐ ਤਾਂ ਦੱਸ ਦੋ। ਤੇ ਉਹ ਤਾਂ ਕਹਿੰਦਾ ਮੇਰੀ ਹੈ, ਉਹ ਤਾਂ ਕਹਿੰਦਾ ਮੇਰੀ ਹੈ।
मेरी है, ओ मेरी है बस, ओ मेरी है, मेरी है।
ਕਿਹਦੀ ਹੈ?
जा तू, जा तू, जा जा तू जा।
ਹਾਂ, ਜਾਂ ਤਾਂ ਉਹਨੂੰ ਮੂਰੇ ਕਰ ਲਓ ਯਾਰ।
हाँ राजू
ਮੈਂ ਖੜ ਜਾ ਯਾਰ। ਬਸ ਠੀਕ ਹੈ। ਲੈ ਬਈ ਤੇਰੀ ਸਾਈ ਲੈ ਜਾ ਮਿੱਤਰਾ, ਬੱਕਰੇ ਵਿਕ ਰਹੇ ਨੇ ਹੁਣ, ਕਾਹਨੂੰ ਪੰਗੇ ਛੇੜਦਾ। ਲੈ ਜਾ ਮੇਰਾ ਵੀ।
सही तो उसकी हो।
ਨਾ ਹੁਣ ਪਿੱਛੇ ਤਾਂ ਹੋ ਜਾ ਯਾਰ। ਨਾ ਖੜ ਜਾ ਸੈਲੋ ਪੈਰ ਜਮਾ ਕੇ। ਲੈ ਹੁਣ ਤੂੰ ਲਿਜਾਨਾ।
ਓਏ ਲੈ ਆਪਣੀ ਸਾਈ ਫੜ।
अरे सही अपने हाथ में है ना, तू पीछे हट, पीछे हट तू। सही अपनी हाथ में, उसको क्या क्या तू छड़ गया, हम क्या कह रहे हैं?
ਉਹ ਛੱਡ ਗਿਆ, ਉਹ ਛੱਡ ਗਿਆ, ਉਹ ਛੋੜ ਗਿਆ ਨਾ।
एक घंटे सही हाथ में है,
ਲੈ ਓਏ ਤੇਰੀ ਫੜ।
ਉਹ ਤੂੰ ਛੋੜ ਗਿਆ ਉਹ।
ਖੜ ਜਾ ਫਿਰ, ਉਹਨੇ ਇਹਨਾਂ ਨੂੰ ਦੇਖ ਲਾਂਗੇ ਝੱਟ।
हट पीछे। सही हाथ में है, तू पीछे हट।
ਤੂੰ ਰਾਜੂ ਕਰ ਯਾਰ, ਕਿਵੇਂ ਕਰੇਗਾ ਬੋਲ ਕਰ।
क्यों करेगा?
ਪਹਿਲੇ ਦੀ ਹੈ, ਪਹਿਲੇ ਦੀ ਹੈ, ਪਹਿਲੇ ਦੀ ਹੈ।
वो पूछ पूछ,
ਛੱਡ ਗਿਆ ਯਾਰ।
ਉਹ ਖੜਾ ਦੇ ਨਾਲ ਦਾ ਖੜਾ ਖੜਾ।
छड़ गया, खड़े है ना, हाँ,
ਪਹਿਲੇ ਦੀ ਹੈ,
खड़े हैं।
ਪਹਿਲੇ ਦੀ ਹੈ, ਪਹਿਲੇ ਦੀ ਹੈ, ਪਹਿਲੇ ਦੀ ਹੈ, ਪਹਿਲੇ ਦੀ ਹੈ।
हाँ
ਕਿਉਂ ਬਾਈ?
ਚੱਲ ਲੈਣੇ ਦੇ ਇਸਕੋ ਲੈਣੇ।
ਪਹਿਲੇ ਦੀ ਹੈ। ਲੈ ਬਈ ਓ ਚੁੱਪ। ਪਹਿਲੇ ਦੀ ਹੈ, ਜਿਹਦਾ ਬਾਪ ਦਾ ਸੌਦਾ ਚੱਲਦਾ, ਇਹਦਾ ਬਾਪ ਹੈ ਉਹ ਛੋਟਾ ਜਿਹਾ ਮੁੰਡਾ।
ਉਹ ਜਵਾਕ ਜਾ, ਜਵਾਕ ਜਾ, ਭੱਜ ਤਾਂ ਗਿਆ।
ਹਾਂ ਜਵਾਕ ਜਾ। ਉਹ ਕਾਹਨੂੰ ਘੜੀਆਂ ਮੜੀਆਂ ਗੱਲਾਂ ਨੇ, ਤੈਨੂੰ ਪਤਾ
500 ਨੂੰ ਛੱਡ ਕੇ ਭੱਜਿਆ।
ਉਹ ਭੱਜ, ਰੋਟੀ ਖਾ ਲੈ ਤੂੰ ਚੱਲ ਕੇ ਜਾ।
ਹੀ ਨਹੀਂ। ਉਹ ਖਾਊਂਗਾ ਰੋਟੀ, ਖੜਤਾ ਜਾ। ਮੈਂ ਦੱਸਾਂ ਤੈਨੂੰ ਗੱਲ, ਇਹਨਾਂ ਦੀਆਂ ਆਪਸਰੀ ਦੀਆਂ ਗੱਲਾਂ ਨੇ ਇਹ।
ਚੱਲ ਕਰੀ ਜਾਣ ਫਿਰ ਆਪਣੀ ਸਾਈਜ਼ ਤੇ ਆਪ ਰੱਖੀ
ਹਾਂ ਹੁਣ ਕਰਾਂ ਮੈਂ ਆਪਦੀ ਮਰਜ਼ੀ ਤੋਂ।
ਨਿਬੇੜ।
ਉਹ ਨਹੀਂ ਹੁੰਦੇ, ਉਦੋਂ ਵਧਿਆ ਖੜਾ ਬੰਦਾ।
ਚੱਲ ਤੂੰ ਬਾਹਰ।
ਕਾਹਨੂੰ ਨੌ ਤਰਾਉਣੇ?
ਓਏ ਗੱਲ ਸੁਣ ਲੈ ਮੇਰੀ, ਦੇਖ 2 ਰੁਪਏ ਗੱਲ।
ਓ ਬਈ ਤੂੰ ਨਾ ਬੋਲ ਯਾਰ, ਇਹ ਮੈਂ ਨਿਬੇੜੂ ਇਹ ਕੇਸ ਨੂੰ।
ਨਹੀਂ ਰਾਜੂ ਚੁੱਪ ਕਰ। 1 ਰੁਪਿਆ ਘੱਟ 60 ਤੋਂ ਨਹੀਂ ਹੋਣੇ।
ਓਏ ਮੈਂ
ਤੁਹਾਨੂੰ ਜਿਹੜੀ ਜ਼ਬਾਨ ਕਹਤੀ ਹਾਂ ਨਾ ਨਹੀਂ ਬੱਕਰਿਆਂ ਦਾ
ਸਾਰ
तेरा माल है बाबा, कुछ ही मांग ले।
ਨਹੀਂ। ਦੇਖ, ਜੇ ਤੁਹਾਨੂੰ ਇੱਕ ਨਹੀਂ ਕਹਿਣਾ ਫਿਰ 70,000।
ਨਹੀਂ, ਇਹ ਤਾਂ ਗਏ, ਇਹ ਤਾਂ ਗਏ। ਇਹ ਮੇਰੀ ਇੱਜ਼ਤ ਨੂੰ ਮਾੜਾ ਮੋਟਾ ਘਟੂਗਾ, ਨਹੀਂ ਘਟਦਾ ਨਹੀਂ। ਇਹ ਤਾਂ ਗਏ ਬਈ ਚੌਧਰੀ ਮਾੜਾ।
ਇੱਧਰ ਨੂੰ ਹੋ ਜਾ ਮਾੜਾ ਯਾਰ।
ਓ ਬੜੀ ਵੀਡੀਓ ਤਾਂ ਬਣਨ ਦੇ ਬੱਕਰੇ ਨੂੰ।
ਇਹਨੂੰ ਨਹੀਂ ਕਹਿੰਦੇ।
ਉਹ ਤਾਂ ਉਹਨੂੰ ਕਰਿਆ ਦਾੜੀ ਵਾਲੇ, ਉਹ ਦਾੜੀ ਵਾਲੇ ਬਜ਼ੁਰਗਾਂ ਨੂੰ ਕਰਿਆ।
ਹੁਣ ਤੂੰ ਦੱਸ ਤੇਰੀ।
ਪਹਿਲੇ ਦੀ ਬਈ ਪੁੱਛ।
हाँ इधर।
2 ਮਿੰਟ ਦੇਵੋਗੇ ਸਾਨੂੰ? 2 ਮਿੰਟ ਦਿਓ। ਅਗਲਾ ਕਹ ਰਿਹਾ ਮੇਰੇ ਕੋਲ 55 ਕੇ ਲੈ ਮਰ ਜਾ ਇਧਰੋਂ।
ਹਾਂ, ਆਇਆ ਆਇਆ।
ਬਾਈ ਗੱਲ ਸੁਣ, ਮੈਂ ਵੀ ਦੱਬ ਕੜਪੀਆਂ ਜਿਹੀਆਂ ਗੱਲਾਂ ਤਾਂ ਕਰਦਾ ਨਹੀਂ। 55,000 ਦੇ ਇਹ ਲੈਂਦਾ।
ਅੱਛਾ।
ਹੁਣ ਦੱਸ ਦੇਵੇਂਗਾ ਜਾਂ ਨਹੀਂ?
ਮੈਂ ਬੱਕਰਿਆਂ ਦਾ ਮੰਗਦਾ 70,000, ਜਿਹੜਾ ਮਰਜ਼ੀ ਲਓ ਬਸ।
ਬਾਈ ਬਾਈ ਬਾਈ, ਕੀ ਹੋ ਗਿਆ?
ਉਹ ਯਾਰ
ਨਹੀਂ, ਇਹ ਤੋਂ ਘੱਟ ਬੱਕਰੇ ਨਹੀਂ ਵੇਚਣੇ, ਕੀ ਫਾਇਦਾ ਐਵੇਂ। ਬਸ।
ਚੱਲ ਫਿਰ ਤੇਰਾ ਮਾਲ ਮਾਲ ਹੈ ਤੇਰਾ।
ਖੜ ਓਏ, ਹੁਣ ਤੈਨੂੰ ਲੈ ਕੇ ਦੂੰ ਹੁਣ।
ਇਸੇ ਲੈ ਦੇ, ਇਸੇ ਲੈ ਦੇ,
ਹੁਣ ਤੂੰ ਭੱਜ ਗਿਆ। ਗੱਲ ਸੁਣ ਲੈ, ਗੱਲ ਸੁਣ।
ਇਸੇ ਲੈ ਦੇ, ਇਸੇ ਲੈ ਦੇ, ਲੈ ਦੇ ਇਸੇ।
ਓਏ ਚੁੱਪ ਯਾਰ, ਮੈਂ ਨਿਬੇੜੂ ਫੈਸਲਾ। ਲੈ ਇੱਕ ਕੰਮ ਸੁਣ ਓਏ,
ਇਹ ਚੌੜਾ ਤਾਂ ਥਾਨੇ ਹੀ ਕਰਾ ਹੈ, ਚੌੜਾ ਤਾਂ ਤੇਰਾ ਹੀ ਕਰਾ ਵਾ ਮਾਲਿਕ ਹੋ ਤੂੰ ਬੱਕਰੇ
ਚੌੜਾ ਤਾਂ ਅਗਲਾ ਤਾਂ ਹੋਊਗਾ ਹੀ ਚੌੜਾ।
ਉਹ 70,000 ਮੰਗਦਾ ਦੇਖ, ਜਦ ਲੈਂਦੇ ਨਹੀਂ ਇਹ ਆਪਾਂ ਨੂੰ ਦੇਣੇ ਨਹੀਂ।
ਅਰੇ ਤੇਰਾ ਤੂੰ ਮਾਲਿਕ ਨੂੰ ਚੌੜਾ ਕਰ ਦਿਆ ਯਾਰ ਆ ਕੇ ਇੱਕ ਮਿੰਟ ਕੇ ਬਾਅਦ ਮੈਂ ਗਏ।
ਆਪ ਚ ਕਿਉਂ ਲੜਦੇ ਹੋ? ਤੂੰ ਲੈ।
ਇੱਧਰ ਸੁਣ ਗੱਲ ਮੇਰੀ, 70,000 ਮੰਗਦਾ, ਉਹਦਾ ਸੌਦਾ ਲੈ।
हाँ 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 हाँ, सही है, सही है,
ਬਸ।
ਹੁਣ ਤਾਂ ਲੈਣੇ ਨਹੀਂ ਬੱਕਰੇ, ਮੈਨੂੰ ਲੈ ਕੇ ਦੂੰ ਤੂੰ ਬਾਅਦ।
बस सही है। नहीं लेना। मेरे दाम सुन, मेरे दाम है 55,000।
ਹਾਂ ਹਾਂ,
55 के मिलते होगा तो मैनू दिए, तेरे ऊपर बिकेंगे तो तू बेच ले भाई, फिर ठीक है।
ਨਹੀਂ ਦਿੰਦਾ ਨਹੀਂ ਮੈਂ 70,000, 70,000 ਦੇ ਨੇ ਵਿੱਚ।
ਬਸ ਇਹ ਹੁਣ ਵਿਕ ਗਏ।
ਫੜਾ ਦੇ ਇਹਨੂੰ, ਸਾਈ ਫੜਾ ਦੇ ਯਾਰ।
55,000 रुपए के ले जाओ, अब सही तू दे दे बस।
ਲੈ ਵੀ ਦੇ ਸਾਈ, ਉਰਾ ਕਰ। ਇਹ ਲੈ ਵੀ ਸੌਦਾ ਹੈ ਫੈਸਲਾ ਹੋ ਕੇ ਉਦੋਂ
हाँ हाँ हाँ
ਰਾਜੂ, ਇੱਧਰ ਸੁਣ ਗੱਲ ਮੇਰੀ,
ਬਾਅਦ ਇਹਨੂੰ ਖੜ ਜਾ ਯਾਰ, ਤੂੰ
हाँ, फिर दे।
ਮੇਰੀ ਗੱਲ ਸੁਣਨਾ ਯਾਰ।
ਬੋਲਣਾ, ਖੜ ਜਾ ਯਾਰ, ਆਪਾਂ ਲੜ ਪਾਂਗੇ ਦੋਏ ਬਾਈ।
ਬਾਹਰ ਬੱਕਰੇ 60 ਦੇ ਨਹੀਂ ਵੇਚਣੇ, 60 ਦੇ ਨਹੀਂ ਵੇਚਣੇ ਬੱਕਰੇ ਮੈਨੇ ਨਾ ਬਸ ਨਾ
ਪਰਾਂ ਹੋ ਜਾ ਤੂੰ, ਪਰਾਂ ਹੋ ਜਾ, ਉਹ ਮਰਵਾਉਣਾ ਨਹੀਂ ਮੈਨੇ।
हाँ हाँ
ਹੁਣ ਨਹੀਂ ਮੈਨੇ ਵੇਚਣੇ 70,000 ਦੇ ਨਾ।
ਇੱਕ ਗੱਲ ਸੁਣ, ਆ ਸੁਣਦੀ ਹੈ ਪੰਚਾਇਤ, ਮਰਦ ਕਦੇ ਜਵਾਨੋਂ ਨਹੀਂ ਭੱਜਿਆ ਕਰਦੇ।
ਨਾ ਨਾ।
हाँ।
ਇਹ ਪੈਸਾ ਕੋਈ ਗੱਲ ਨਹੀਂ, ਹੱਥਾਂ ਦੀ ਮੈਲ ਹੈ।
ਮਾਰਦੇ ਜਿਹੜਾ ਹੁੰਦਾ ਉਹੀ ਨਹੀਂ ਭੱਜਦਾ।
ਤਾਂ 60,000 ਮੰਗੇ, 65 ਮੰਗ ਕੇ 60 ਮੰਗਿਆ, ਮੰਗ ਲਿਆ।
ਮੰਗ ਲਿਆ ਨਹੀਂ ਉਹਨਾਂ ਨੇ, ਲੈਤਾ ਨਹੀਂ, ਮੈਂ ਦਿੰਦਾ ਨਹੀਂ, ਮੈਂ ਦਿੰਦਾ ਨਹੀਂ 70,000 ਦੇ।
ਉਹ ਛੱਡ ਯਾਰ, ਇਹ ਗੱਲਾਂ ਤਾਂ ਹੁੰਦੀਆਂ ਆਉਂਦੀਆਂ ਨੇ।
ਨਹੀਂ, 70,000
ਇਹ ਚੌਧਰੀ ਦੀ ਹੁਣ ਆਪਾਂ ਇੱਜ਼ਤ ਕਰਨੀ ਹੈ। ਇਹਨੂੰ ਬੱਕਰੇ ਦੇਣੇ ਨੇ, ਮੈਂ ਵੇਚਤੇ, ਮੈਂ ਬੱਕਰੇ ਵੇਚਤੇ ਮੁਫਤ, ਮੈਂ ਬੱਕਰੇ ਵੇਚਤੇ ਮੁਫਤ।
ਨਾ, 70,000 ਦੇ ਵੇਚੂਗਾ ਮੈਂ ਉਹਨਾਂ ਨਾ।
ਉਰਾ ਹੱਥ ਕਰ, ਵਿਸ਼ਵਾਸ ਕਰ, ਮੈਂ ਮੁੜ ਕੇ ਤਿਲ ਵੀ ਨਹੀਂ ਆਉਂਦਾ।
ਨਹੀਂ ਦੇਣੇ ਯਾਰ, ਨਹੀਂ ਦੇਣਾ।
ਹੁਣ ਤੇਰੇ ਬੱਕਰੇ ਵੇਚਣੇ ਮੈਂ,
ਨਾ ਹੀ ਨਾ ਹੀ ਨਾ ਹੀ ਬਸ।
ਚਲੋ ਤੇਰੀ ਮਰਜ਼ੀ ਹੈ ਭਰਾਵਾ।
ਚੌੜਾ ਨਹੀਂ, ਕਿਤੋਂ ਵੀ ਨਹੀਂ ਮਿਲਦੇ ਯਾਰ, ਅਸੀਂ ਕਿਤੇ ਫਿਰਦੇ ਨਹੀਂ।
ਯਾਰ ਮੈਂ ਯਾਰ ਤੇਰੇ ਬੱਕਰੇ ਵੇਚ ਰਿਹਾ, ਤੂੰ ਸੁਣਦਾ ਕਿਉਂ ਨਹੀਂ?
ਯਾਰ 70,000 ਦੇ ਜ਼ਿਆਦਾ ਅਗਲੇ ਨੇ
ਕੋਈ ਜੇ ਤਾਂ ਤੂੰ ਪਹਿਲਾਂ ਲੱਖ ਮੰਗਦਾ
ਯਾਰ, ਹੁਣ ਜ਼ਿਆਦਾ ਅਗਲਾ ਹਟ ਗਿਆ ਵੇ, ਮੈਂ ਨਹੀਂ ਦਿੰਦਾ।
ਯਾਰ, ਉਹ ਹਟ ਗਿਆ, ਉਹ ਤਾਂ ਵਪਾਰੀ ਤਾਂ ਪਿੱਛੇ ਹਟੂਗਾ ਵਿਚਾਰਾ।
ਫਿਰ ਜਦ ਵਪਾਰੀ ਮਿੰਟਾਂ ਵਿੱਚ ਹੀ ਵਿਗੜ ਜਾਂਦਾ, ਜਦ ਨਹੀਂ ਦਿਖਦਾ ਜਾਂ ਮਿੰਟਾਂ ਵਿੱਚ ਹੀ ਵਿਗੜ ਜਾਂਦਾ।
ਓਏ ਚੱਲ, ਲੈਣ ਵਾਲਾ ਸਦਾ ਨੀਵਾਂ ਹੁੰਦਾ ਹੈ।
70,000 ਬੱਕਰਿਆਂ ਦਾ ਲਾਇਆ ਨਾ, 70,000 ਦੇ।
ਕੋਈ ਨਹੀਂ, ਤੁਸੀਂ ਗੱਲ ਦੇਣੇ ਤਾਂ ਹੈਗੇ ਨੇ ਆਪਣੇ।
ਓਏ ਕੋਈ 70 ਦੇ ਨਹੀਂ, ਕੋਈ 72 ਦੇ ਨਹੀਂ, ਉਰਾ ਕੰਮ ਕਰ, ਉਰਾ ਹੱਥ ਕਰ। ਬੱਕਰੇ ਮੈਨੇ ਵੇਚਤੇ ਤੇਰੇ, ਐਨ ਇਮਾਨਦਾਰੀ ਦੇ ਸੌਦੇ ਨਾਲ ਵੇਚੂੰਗਾ, ਇਸ ਗਰੀਬ ਨੂੰ ਲੈ ਕੇ ਦੇਣੇ ਨੇ। ਉਹ ਭੱਜ ਗਏ।
ਠੀਕ ਹੈ ਇਹ।
ਉਹ ਯਾਰ ਸਾਰੀ ਗਰੀਬ
ਇੰਨੇ ਇੰਨੇ ਨੋਟ ਚੱਕੀ ਫਿਰਦਾ, ਇਹਨੂੰ ਗਰੀਬ ਦੱਸਦਾ।
ਫਿਰ ਹੁਣ ਆਪਣੇ ਤਾਂ ਵੇਚਣੇ ਹੀ ਆ ਬਾਬੂ, ਆਪਣੇ ਨਹੀਂ ਹੈ, ਆਪਣੇ ਕੋਲ
ਉਹਦਾ ਖਰੀਦਣ ਵਾਸਤੇ ਲਿਆਇਆ।
ਉਹ ਕੋਈ ਵੇਚਣੇ ਤਾਂ ਹੈਗਾ ਹੀ ਪਤਾ ਆ।
ਆ ਜਾਣਗੇ। ਆਪਣੇ ਕੋਲ ਆ ਜਾਣਗੇ ਉਹਦੇ।
ਚੰਗਾ ਡਰਾਮਾ ਬਣਾਇਆ ਇਹ ਵੀਡੀਓ ਚ ਤਾਂ ਬਈ।
ਹਾਂ, ਵਧੀਆ ਗੱਲ ਹੁੰਦੀ ਹੈ ਇਹ।
ਵੀਡੀਓ ਚੱਲੂ ਫੇਰ। ਉਹ ਜਾਣ ਕੀ ਬਣਾਇਆ ਉਹਨਾਂ ਨੇ ਵੀ ਅੱਗੇ ਵਪਾਰੀ ਨੂੰ ਹਾਕ ਲਾਵੇ।
ਇਹ ਸੈਲੋ ਐ, ਦੇਖ ਲਓ, ਧੋਤੀ ਚਾਦਰੇ ਵਾਲਾ, ਜਮਾ ਨਹੀਂ ਕਰਦਾ ਟਾਲਾ, ਕਰੀ ਜਾਂਦਾ ਕਾਲਾ ਮਾਲਾ ਹੈ।
ਚੱਲ ਫਿਰ ਹੁਣ।
ਹੁਣ ਕੀ ਕਰਾਂ?
ਪੁੱਛ ਬਾਬੇ ਨੂੰ।
ਬਾਬਾ ਪੁੱਛਿਆ ਖੜਾ ਹੈ, ਉਹਨਾਂ ਹੱਥ ਕਰ।
ਨਾ, ਮੈਂ ਨਹੀਂ ਹੱਥ ਕਰਦਾ।
ਲੈ ਫਿਰ ਹੋਰ ਕਿਹਨੂੰ ਫੜਾਉਂਗਾ? ਪਹਿਲਾਂ ਮੈਂ ਸਾਈ ਬੱਕਰੇ ਦੇ ਮੂੰਹ ਚ ਦੇਊਂਗਾ ਹੈ।
ਉਧਰ ਬੜਾ।
ਚਾਦਰ ਪੱਲਾ ਕਰਕੇ ਬਾਅਦ ਇਹਦੇ ਨਾਲ ਦੀ ਨੂੰ ਫੜਾ ਦੇ।
ਜਦ ਨਾਲ ਦਾ ਮੁੰਡਾ ਡਰਦਾ ਏ ਤੂੰ।
ਆਏ ਕਿ ਜਦ ਬਜ਼ੁਰਗ ਬੈਠੇ ਨੇ, ਆਏ ਕਿਵੇਂ ਬੈਠੇ ਨੇ ਆਪੀ ਕਿਵੇਂ?
ਨਾ ਨਾ, ਉਹ ਨਹੀਂ ਬੋਲਦਾ। ਇਹਦੇ ਪੰਜ ਮੁੰਡੇ ਨੇ, ਪੰਜ।
मैं आके करा रहा हूँ, मैं पर्ची आ जाऊँ।
ਤੂੰ ਪਰਚੀ ਕਰਾ ਆਪਦੀ, ਬੱਕਰਾ ਲੈ ਕੇ ਚੱਲ। ਚੱਲ ਭਾਈ, ਲੈ ਕਰਾ ਕੇ ਪਰਚੀ।
ਚੱਲ ਮੈਂ ਪਰਚੀ ਕਰਾ ਕੇ ਆਵਾਂ, ਚੱਲ।
ਓਏ ਓਏ, ਪੈਸੇ ਦੇ ਦੇ।
ਆਹ ਦੇ ਦੇ ਜੀ ਪੈਸੇ। ਚੱਲ ਚੱਲ, ਪਰਚੀ ਕਰਾ ਕੇ।
ਚੌਧਰੀ, ਉਰਾਂ ਕਰ, ਬੱਕਰੇ ਵੇਚਦਾ ਮੈਂ।
ਬੱਕਰੇ ਉਹਨੇ ਵੀ ਨਹੀਂ ਵੇਚਣੇ ਆਪਾਂ ਨੇ।
ਓਏ ਸੁਣ ਤਾਂ ਲੈ।
ਹਾਂ,
ਉਹ ਐ ਤਾਂ ਸਹੁੰ ਖਾਏ ਤੂੰ ਸੌਦੇ ਨਹੀਂ।
ਸਹੁੰ ਖਾ ਗਈ ਬਸ।
ਉਰਾਂ ਹੱਥ ਕਰ, ਸਹੁੰ ਨਾ ਕਰ।
ਹਾਂ,
ਲੈ ਬੱਕਰੇ ਲੈਤੇ ਭਾਈ ਤੈਨੂੰ ਮੈਂ, ਠੀਕ ਹੈ? ਲੈ ਦਾ
ਕੋਈ
ਤੇਰੀ ਨਾ ਇਹ ਕਰੂਗਾ ਦੋਵਾਂ ਦੀ।
ਹੈ।
ਸਹੀ ਵੇਖ ਕੇ ਸੌਦਾ ਕਰਾ ਦੇ ਕਿਸੇ ਗਰੀਬ ਨੂੰ।
ਹਾਂ।
ਆ ਲੈ, ਨਹੀਂ ਮਰਵਾਉਂਦਾ ਕਿਸੇ ਗਰੀਬ ਨੂੰ। ਇਹ ਨਹੀਂ ਮਰਦਾ ਨਾ ਉਹ ਮਰਦਾ, ਜਿਉਂਦੇ ਹੀ ਰਹਿਣਗੇ। ਦੋ ਘੱਟ 60 ਦੇ ਹੋ ਗਏ, ਚੱਲ।
ਨਹੀਂ, ਉਹ ਮੈਂ ਪੂਰੇ ਦੇ ਨਹੀਂ ਦਿੰਦਾ, ਨਹੀਂ ਦਿੰਦਾ।
ਅੜ ਗਿਆ ਓਏ।
ਆਹੋ, ਮੈਂ ਦਿੱਤੇ ਨਹੀਂ ਬੱਕਰੇ 70,000 ਦੇ। ਤੈਨੂੰ ਕਹਿ ਦਾਂਗਾ ਮੁੱਲ ਲਾਉਣ ਦਾ ਫੇਰ ਫਾਇਦਾ ਕੀ ਹੈ? ਬੰਦਾ ਬਦਲਦਾ ਨਾਲੇ ਪੈਸੇ ਘਟਾਈ।
ਤੈਂ 60 ਨਹੀਂ ਮੰਗਿਆ ਯਾਰ।
ਉਹ ਜੇ ਮੰਗਿਆ ਜੀ ਵਿੱਚ ਤੇ ਲੈਤੇ ਨਹੀਂ ਉਹਨੇ, ਜਿਹੜੇ ਇਹਨੂੰ 60 ਮੰਗਿਆ ਸੀ।
ਵੇਚਣ ਦੇ, ਵੇਚਣ ਦੇ।
ਹਾਂ,
ਅੱਛਾ, ਬੜਾ ਅੜਿਆ ਤੂੰ।
ਬਸ ਅੜਨਾ ਉੜਨਾ ਕਿੱਥੇ ਨੂੰ ਜਾਂ ਸੌਦਾ।
ਉਰੇ ਆ, ਇੱਧਰ ਆ, ਉੱਥੇ ਮੂੰਹ ਕਰ ਵੀਡੀਓ ਕਰਨੀ। ਇਹਨੂੰ ਛੱਡਦਾ ਕਿਤੇ ਨਹੀਂ ਜਾਂਦਾ। ਬਹੁਤਾ ਸਿਆਣਾ ਨਾ ਬਣ ਉਹਦਾ। ਕਿੱਧਰ ਭੱਜਦਾ, ਕਿੱਧਰ ਭੱਜਦਾ? ਮੈਦਾਨ ਚ, ਮੈਦਾਨ ਚ ਭੱਜ ਗਿਆ ਪਹਿਲਵਾਨ ਨਿਕਲ ਕੇ। ਖੜਦਾ ਓਏ, ਓਏ ਖੜਦਾ ਹੁਣ ਨਾ ਭੱਜ।
ਰਹਿੰਦੇ ਰਹਿੰਦੇ ਯਾਰ, ਤੂੰ ਰਹਿੰਦੇ ਰਹਿੰਦੇ, ਜਾਣ ਦੇ ਜਾਣ ਦੇ, ਬਸ ਵੇਚਣੇ ਨਹੀਂ ਯਾਰ ਬੱਕਰਾ ਆਪਾਂ ਇੰਨੇ ਦੇ ਨਹੀਂ ਵੇਚਣੇ।
ਓ ਚੁੱਪ ਚੁੱਪ ਚੁੱਪ, ਓ ਚੁੱਪ, ਟਾਈਮ ਹੁੰਦਾ, ਟਾਈਮ ਹੁੰਦਾ।
ਹਾਂ,
ਯੂਪੀ ਵਾਲੇ ਛੱਡ ਕੇ ਆਪਾਂ ਨਹੀਂ ਲੈਣੇ ਗੇ ਆਪਣੇ ਵਾਸਤੇ ਬਾਹਰ ਹੈ।
ਮੈਂ ਖੜਦਾ ਯਾਰ, ਬਸ ਉਹਨਾਂ ਦੀ ਇੱਜ਼ਤ ਕਰ ਵੇ।
ਜੋ ਹੁੰਦੀ ਆ 5-400 ਦੀ, ਤੂੰ ਤਾਂ 3000,
ਔਰ ਦਾ ਹੱਥ।
ਨਹੀਂ, ਮੈਂ ਨਹੀਂ ਦਿੰਦਾ ਘੱਟ
3-3000 ਦਾ ਥੋੜਾ ਫਰਕ ਹੁੰਦਾ ਹੈਗਾ।
ਯਾਰ, ਇਹ ਘਟਾ ਕੇ ਸਾਰੇ ਕਹਿੰਦਾ ਵੀ ਉੱਥੇ 1 ਰੁਪਿਆ ਘੱਟ ਦੇਣਾ।
ਫਿਰ ਨਹੀਂ, ਉਦੋਂ ਪਹਿਲਾਂ 70 80 ਮੰਗਣਾ ਸੀ, ਤੂੰ ਲੱਖ ਤੇ ਜਾਂਦੀ ਗੱਲ।
ਇਹ ਬਾਬੇ ਨੇ ਅੜੀ ਵਾਲੀ ਆ, ਤੇਰੀ ਇੱਜ਼ਤ ਕਰਨੀ ਅਸੀਂ 3000 ਦਾ ਅਸੀਂ ਮੁੱਲ ਹੀ ਨਹੀਂ।
ਮੈਂ ਕਹਿੰਦਾ ਚੱਲ ਦੋ ਬੰਦੇ ਤਾਂ 60 ਮੰਗਿਆ, 55 ਦੇਈ ਜਾਂਦੇ ਨਾ ਦਿੰਦਾ ਤਾਂ ਮੂੰਹ ਤੇ ਥੁੱਕਦੀ ਫਿਰ।
ਨਹੀਂ, 65
ਹਾਂ,
ਬਾਈ 12 ਸਾਲ ਦੇ ਸੀ ਜਦੋਂ ਇਹ ਕੰਮ ਕਰਨ ਲੱਗੇ, ਤੇਰੇ ਬਜ਼ੁਰਗਾਂ ਦੋ ਬੰਦੇ ਲੱਗੇ ਆ, ਤਾਂ ਕਰਦਾ ਹੋ ਰਿਹਾ ਤੂੰ।
65,000।
ਤੂੰ ਵੀ ਬਾਈ 2000 ਪਿੱਛੇ ਬੋਲਣਾ ਦੇ 60
ਤੂੰ ਬੋਲ ਨਾ,
ਨਹੀਂ ਲੈਣੇ ਨਹੀਂ।
ਇਹ ਨਹੀਂ ਲੈਣੇ ਨਾ ਸੀ।
ਕੁਛ ਹੋ ਗਿਆ 1000
ਬੋਲ ਨਾ ਮੇਰੀ ਵੀ। ਉਰਾਂ ਕਰ ਸੈਲੋ ਵੇਚ।
ਉਹ ਨਹੀਂ ਰਾਜੂ, ਮੈਨੇ ਘੱਟ ਦੇਣੇ ਨਹੀਂ 1 ਰੁਪਿਆ ਵੀ।
ਓ ਮੈਂ, ਤੂੰ ਮੇਰੀ ਗੱਲ ਤਾਂ ਸੁਣ ਲੈ।
ਨਹੀਂ ਲੈਣਾ ਯਾਰ, ਤੂੰ ਇਹਨੂੰ ਜਾਣ ਦੇ ਯਾਰ।
ਉਰਾਂ ਗੱਲ ਸੁਣ ਉਰੇ ਮੇਰੀ। ਆ ਕਾਹਨੂੰ ਯਾਰ ਲੜੀਆਂ ਕਰਦਾ ਹੈ?
ਸਾਲ ਦਾ ਪੱਕਾ ਲੈ ਲੈ ਫਿਰ।
ਉਹਦੀ ਗੱਲ ਆ
ਹੈ
ਮੈਂ ਫਿਰ ਤੇ ਦੋਏ ਭਾਈ ਲੜ ਪਾਂਗੇ। ਉਰਾਂ ਉਰਾਂ ਗੱਲ ਤਾਂ ਸੁਣ ਲੈ।
ਮੈਂ ਲੜ ਪਿਆ, ਮੈਂ ਕਹਿੰਦਾ ਤੂੰ 1 ਰੁਪਿਆ ਘੱਟ ਮੈਂ ਕਹਿੰਦਾ ਘਟਾਈ ਜਾਂਦਾ।
ਕੀ ਗੱਲ ਹੈ?
ਓਏ ਓਏ ਚੁੱਪ ਜਾ, ਤੂੰ ਬੜੇ ਬਾਪ ਦਾ ਬਣ, ਅਸੀਂ ਛੋਟੇ ਨਹੀਂ ਚੰਗੇ। ਹਾਂ, ਵੇਚ ਤੇ ਪੂਰੇ 60,000 ਦੇ, ਚੱਕ।
ਨਹੀਂ ਯਾਰ।
ਨਾ ਇਹ ਤਾਂ ਲਿਖਿਆ ਹੀ, ਇਹ ਤਾਂ ਛੋੜ ਕਰਾ ਦੂੰ, ਛੋੜ ਖੁਸ਼ ਹੋ ਕੇ।
ਓਏ ਨਹੀਂ, 60 ਦਾ ਮੰਗੀ ਜਾਂਦਾ 60 ਦਾ। ਨਹੀਂ ਨਹੀਂ, 60 ਦਾ ਕਦੋਂ ਦਾ ਮੰਗੀ ਜਾਂਦਾ ਹੈਗਾ ਇਹ।
ਫਿਰ ਇਹ ਨਹੀਂ ਲੈਣੇ ਦਾ ਨਾ ਲੈ ਹੁਣ ਐ ਨਾ ਮੋੜੀ। ਹਾਂ ਕੀ ਸਾਲਾ ਇੰਨੇ ਪਿੱਛੇ ਛੱਡਦਾ
ਪਿੱਛੇ ਬੱਕਰੇ ਬਹੁਤ।
60 ਦਾ ਫਿਰ ਕਦੋਂ ਦਾ ਮੰਗੀ ਜਾਂਦਾ?
ਓ ਭਾਈ ਹੈਲੋ, ਇੱਧਰ ਧਿਆਨ ਕਰ।
ਤੈਨੂੰ? ਛੋੜ ਖੁਸ਼ ਹੋ ਕੇ ਛੋੜ ਕਰਾਉਂ 500 ਖੁਸ਼ ਹੋ ਕੇ, ਖੁਸ਼ ਹੋ ਕੇ ਛੋੜ ਕਰਾਉਂ ਮੈਂ।
ਉਹ ਬਾਈ 60 ਦਾ ਫਿਰ ਨਾ ਉਦੋਂ ਹੀ
ਓਏ ਖੁਸ਼ ਹੋ ਕੇ ਛੋੜ ਕਰਾ ਦੂੰ।
ਹੁਣ ਤੂੰ
ਉਹ ਨਹੀਂ ਬਾਈ ਨਹੀਂ।
ਹੁਣ ਭੱਜਦਾ ਫਿਰ ਹੁਣ ਮੈਂ 60 ਦੀ ਵੇਚੂੰ।
ਭੱਜਦਾ 2000
ਆ ਜਮਾ ਬੱਕਰਾ ਹੀ
ਦਾ।
ਹਾਂ ਬੱਕਰੇ ਝੋਟੀ ਦੇ ਨੇ।
ਹੁੰਦਾ ਆਪੇ ਖਾ ਪੀ ਕੇ
ਜਾ ਆ ਕਿਹੜਾ ਝੋੜ ਹੈ?
ਹਾਂ
ਆ ਦੱਸ ਮੈਨੂੰ ਝੋੜ ਕਿੱਧਰੋਂ ਆ ਗਿਆ? ਹਾਂ
ਯਾਰ ਹਾਏ, ਉਹ ਕੱਲਾ ਹੀ 50,000 ਦਾ ਹੈ, ਕੱਲਾ ਹੀ।
ਉਹ ਫਿਰ ਤੈਨੂੰ ਯਾਰ
ਚੁੱਪ ਚੁੱਪ।
ਪੂਰਾ ਦੇਖ, ਤੈਨੂੰ ਪ੍ਰਾਪਰਟੀ ਦਊਂਗਾ।
ਓਏ ਕੱਲਾ ਹੀ 50,000 ਦਾ ਹੈ।
ਨਹੀਂ ਬਾਈ ਨਹੀਂ, ਤੂੰ ਰਹਿਣ। ਤੂੰ ਦੋ ਕਮ 60 ਆਖਿਆ ਸੀ, ਚੱਲ ਨਹੀਂ ਬੋਲੇ ਤੇਰੀ।
ਆ ਜਾ ਅਗਲਾ ਤਾਂ ਹੁਣ ਬੂਹੇ ਤੇ
ਹੈਲੋ, ਬੱਕਰੇ 55 ਦੀ ਮਿਲਦੇ, ਆਪਾਂ ਤਾਂ ਮੂੰਹ ਤੇ ਕਹਿੰਦੇ ਆ, ਪਰ ਮੈਂ ਤੈਨੂੰ ਗੱਲ ਦੱਸਦਾ ਇੱਕ,
ਥੋੜੀ ਗਲਾ ਤੇ
ਤਹੀ ਖਰਾਬ ਕਰ, ਤਹੀ ਖਰਾਬ ਕਰੇ ਨੇ।
ਨਹੀਂ ਉਹ ਡਿੱਗਦਾ।
ਉਹ ਲੈ ਤੂੰ ਫੜ ਯਾਰ।
ਓਏ ਐ ਨੀ ਮੋੜਨੀ ਸਾਈ, ਫੇਰ ਮੋੜਾਂਗੇ ਸਾਈ, ਖੜ ਜਾ।
ਹੁਣ ਤੂੰ ਭੱਜਦਾ ਹੈ।
ਇਹ ਤਹੀ ਖਰਾਬ ਕਰਤੇ ਹੁਣ।
ਤੇਰੀ ਵਜ੍ਹਾ ਕਰਕੇ, ਤੇਰੀ ਵਜ੍ਹਾ ਕਰਕੇ ਕੰਮ ਹੋਇਆ ਇਹ।
ਹਾਂ ਤੇਰੀ ਵਜ੍ਹਾ ਕਰਕੇ। ਗੱਲ ਸੱਚੀ ਹੈ ਤੇਰੀ, ਗੱਲ ਸੱਚੀ ਹੈ।
ਭਾਈ ਰਸਤਾ ਮੈਂ ਅਗਲਾ ਕਿਵੇਂ ਲਾਉਂਦਾ ਸੀ, ਉਹ ਤਾਂ ਉੱਥੋਂ ਦੀ
ਹਾਂ,
ਤੈਂ ਖਰਾਬ ਕਰਤੇ ਤੈਂ,
ਨਹੀਂ, 2000 ਕੀ 3000 ਬਾਅਦ ਕਿਹਾ, ਦੋ ਕਮ 60 ਦੇ ਦਿੰਦਾ ਤੇ ਦੇ ਦੇ, ਨਹੀਂ ਤਾਂ
ਇਹਨੇ 2000 ਵਧਾ ਦੇ।
ਐ ਨੀ ਅਗਲਾ ਦੰਦਾ ਹੋਣਾ, ਤਹੀਂ ਖਰਾਬ ਕਰੇ ਨੇ।
ਨਹੀਂ, ਕੋਈ ਗੱਲ ਨਹੀਂ
ਫਿਰ ਅਗਲਾ ਕਹਿੰਦਾ
ਯਾਰ, 2000
2000 ਨਾਲ ਕੀ ਫਰਕ ਪੈਂਦਾ ਹੈ?
ਫਰਕ ਨਹੀਂ, ਉਹ ਲੈ ਜੂ ਬੱਕਰਾ ਦੂਆ।
ਮਾਪੀ ਜੱਟੂ ਉਹ ਦੇਖ ਖੜਾ
ਇੱਕ ਬੱਕਰੀ ਦੇ ਉਹਨੇ 100 ਦਾ
ਬਾਕੀ ਹੋਰ ਹੈ, ਤੈਨੂੰ 500 ਧੱਕੇ ਨਾਲ ਛਡਾਵਾਂਗੇ ਉਦੋਂ, ਧੱਕੇ ਨਾਲ ਛਡਾਉ।
ਆਹ ਦੇਖ।
ਐ ਨੀ ਮੋੜਦੇ, ਐ ਨੀ ਮੋੜਦੇ, ਐ ਨੀ ਮੋੜਦੇ।
ਮੈਂ ਫਿਰ ਰਹਿਣ ਦੇ, ਮੈਂ ਤੇਰੀ ਕਰੀ ਨਹੀਂ ਮੋੜ ਤੇ ਮੋੜਦਾ ਹੈ।
ਮੈਂ ਰੁਪਈਏ ਲਵਾਂਗੇ। ਬੋਲ ਲੈ ਦੇ ਰੁਪਈਏ,
ਬਸ ਫਿਰ ਉਹੀ ਮਰ ਜਾਣਾ।
ਲੈ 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 ਲੈ, ਉਹ ਲੈ ਲੈ।
ਲੈ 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 ਲੈ, ਬਰਕਤ ਕਰੇ।
ਚਲੋ ਫੜੋ।
ਐ ਨਾ
ਹੁਣ ਕਹਿੰਦਾ ਛੋੜ ਕਰਾ ਦੇ 100 100 ਦੀ ਦੱਸ।
ਉਹ ਮੈਂ ਕਰਾ ਦੂੰ ਛੋੜ, ਵਾਧੂ ਕਰਾ ਦੂੰ, ਮੇਰੀ ਕਿਵੇਂ ਮੋੜੂ ਇਹ? ਛੋੜ ਵਾਧੂ ਕਰਾਉ ਇਹਨੂੰ।
ਹੋ ਗਿਆ ਹੀ ਹੋ ਗਿਆ ਰਾਜੂ।
ਹੋ ਗਿਆ ਬਈ, ਹੋ ਗਿਆ, ਹੋ ਗਿਆ ਸੌਦਾ ਹੋ ਗਿਆ। ਅਸੀਂ ਨਹੀਂ ਆਣਾ ਜਾਣ ਦੇਣਾ।
ਲੈ ਵੀ ਕਰਾਦਾ ਸ਼ੇਰ ਨੇ।
ਹਾਂ ਕਰਾਤਾ ਆਪਾਂ ਨੇ ਸੌਦਾ, ਥੋੜੀ ਹੱਲਣ ਦੇਵਾਂਗੇ।
ਆ ਮੁੰਡੇ ਨਾਲ ਬਣਾ ਵਿਚਾਰਾ ਕੱਦਾ ਤੈਨੂੰ ਤਰਸਿਆ ਪਿਆ।
ਆ ਜਾ, ਤਰਸਿਆ ਪਿਆ, ਆ ਜਾ ਉਰੇ, ਆ ਸਲਾਮਾਂ ਲੈ ਕੇ ਆ ਜਾ ਉਰੇ, ਆ ਜਾ।
ਆ ਜਾ ਆ ਜਾ।
ਉਹ ਮੇਰਾ ਭਰਾ ਆ ਗਿਆ, ਮੇਰਾ ਭਰਾ ਆ, ਮੇਰਾ ਭਰਾ ਹੈ ਰੋੜਾਣੀ ਤੋਂ, ਰੋਜ਼ ਮਿਲਦਾ ਹਾਜੀ। ਹਾਂ ਠੀਕ ਹੈ। ਹਾਏ ਹਾਏ
ਜੱਫੀ ਪਾ ਲਈ।
ਬੰਦੇ ਆਵਾਂਗੋ।
ਉਹਨੇ ਕਿਲੋ।
ਮੇਰੇ ਜਾਨ ਹੈ, ਮੇਰੀ ਜਾਨ ਹੈ ਇਹ।
ਆ ਭਾਈ ਅਸੀਂ ਅਜੇ ਦੇ ਪੈਸੇ ਗਿਣਦੇ।
ਮੈਨੂੰ ਸਾਰੇ ਫੜਾ ਸੈਲੋ 500 ਦੀ
ਹਾਂ,
ਸਾਡੇ 60 ਤੋਂ ਯਾ
ਆ 500 ਪਹਿਲਾਂ ਵਾਲਾ ਮੈਨੂੰ ਦੇ ਦੇ।
ਪੜਾ ਕੇ ਲੈ ਕੇ ਆਇਆ।
ਮੌਲਵੀ ਤੋਂ।
ਇੱਕ ਲਈ ਦੋ।
ਜੋੜੀ।
ਪੈਸੇ ਗਿਣੇ। ਚਲੋ।
ਔਰ ਹੱਥ ਕਰ, ਇੱਕ ਖੜ ਜਾ, ਦੋ, ਉਹ ਪਰਾਂ ਹੋ ਜਾ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30। ਇਹ ਅੱਡ ਪਾ ਲੈ, ਉਹ ਫੜਾ ਦੇ, ਉਹ ਫੜਾ ਦੇ ਗੱਗੂ ਨੂੰ, ਮੁੰਡੇ ਨੂੰ ਫੜਾ ਦੇ।
ਆ ਗਿਣਦਾ।
ਗਿਣੀ ਓਏ, ਫੜ ਇੱਧਰ 30,000।
ਆ 30,000 ਗਿਣ।
ਫੜੀ ਫੜੀ।
ਤਾਂ ਫੇਰ ਮਿਲਾ ਲਿਓ ਕੀ ਉਹਨੂੰ ਕਿਹਾ।
ਲੈ। 1, 2, 3, 4, 5, 6, 7, 8, 9, 10।
ਕਿੰਨਾ ਆ ਗਿਆ ਬਈ?
40।
40 ਆ ਗਿਆ।
40 ਆ ਗਿਆ, 40।
10,000 ਦੀ।
ਉਹ ਫੇਰ ਕੱਢ ਲਿਓ ਉਹੀ ਆ।
ਉਹ ਦੂਏ ਦੂਏ ਦੇ ਯਾਰ, ਦੂਏ।
ਉਹ ਗਿਣ
ਦੇ ਦੇ ਯਾਰ, ਮੇਰੇ ਕੋਲ ਲੱਖ ਦਾ ਕੰਮ ਨਹੀਂ ਯਾਰ, ਫੜਾ ਦੇ ਤੂੰ ਪੈਸੇ।
10,000 ਦੇ ਵਿੱਚ
ਉਹ ਬਾਬਿਆ ਪੂਰੇ ਨਹੀਂ ਹੁੰਦੇ।
ਉਹ ਲੈ ਲੈ, ਨਾਲ ਮੁੰਡੇ ਬਥੇਰੇ ਨੇ। ਵੀ ਦੇਤੀ ਤਿੰਨ ਕੀ 40,000 ਦੀ।
ਹਾਂ।
ਪੈਸੇ ਦੇ ਵੀ।
ਖੜ ਜਾ ਯਾਰ, ਆ ਗਿਣ 10,
ਟੁੱਟੇ ਪੈਸਾ।
30,000 ਆਈ ਹੈ।
10 ਗਿਣ, 10 ਦੀ ਗਿਣ, ਗਿਣ 10 ਦੀ ਗਿਣ।
ਆ ਤੂੰ ਲੈ ਜੀ। 30 ਆ।
ਆਠ ਰੱਖ ਆ ਪਾ।
ਆ ਕਿੰਨੇ ਨੇ?
ਉਹ ਗਿੰਨਿਆ ਪੂਰੇ।
40, 40 ਪਾ ਲੈ, 40 ਪਾ ਅੱਡ ਲੈ ਬਈ। ਹੋਰ ਦੇ 20,000। ਉਹ ਗਲਤ ਨਹੀਂ ਕੰਮ ਕਰਦਾ ਉਹ। ਸਹੀ ਹੈ ਵੀਰੇ, ਐ ਮੈਂ ਗਲਤ ਥੋੜੀ। 15 ਨਹੀਂ ਜੀ, ਐ ਮੈਂ ਗਲਤ ਥੋੜੀ ਗਿਣੂੰਗਾ। 2000
ਦੋ।
ਬਗਾਨੀ ਰਕਮ ਕਿਸੇ ਦੀ ਆਪਾਂ ਥੋੜੀ ਉਹ ਕਰਨੀ ਹੈ।
ਲੇਖਾ ਲੱਗਿਆ।
2500, 2500। ਚਿੰਤਾ ਨਾ ਮੰਨ, ਮੈਂ ਗਲਤੀ ਨਹੀਂ ਕਰੂੰਗਾ ਗਿਣਨ ਚ। 3000।
500 ਘੱਟ ਹੈ। ਆ 500 ਘਟ ਗਿਆ ਸਾਰੇ ਨੂੰ।
ਆਹੋ, ਤੋਨੀ ਗਿਣੇ ਸਭ ਪਾਏ ਵੀ ਨਹੀਂ ਜੇਬ ਚ ਤਾਂ ਕਹਿੰਦਾ।
ਕਿੰਨੇ ਹੋ ਗਏ ਜੀ?
ਆ ਗਿਣੀ ਦਾ ਵੀ।
3500। 4।
ਹਜ਼ਾਰ।
ਉਹ ਤੇਰੀ, ਇਹ ਤਾਂ ਪਾਟੇ ਹੀ ਪਿਆ ਤੀ।
ਇਹਨੂੰ ਫੜਾ ਨੀ।
ਆ ਪਾਟੇ ਹੀ ਪਿਆ ਸੀ ਬਾਈ।
35 ਆ ਕਿੰਨਾ?
ਇਹ ਹੋ ਗਿਆ 1000, 4500 ਹੋ ਗਿਆ।
45 ਆ ਬਸ।
1, 2, 3,
45।
45,
5 ਹੋ ਗਿਆ।
5
45 ਤੇ 5 50।
5000 ਹੋ
ਰਾਜੂ 5000 ਸਿੱਧਾ ਗਿਣਦੇ।
ਆ 5 ਖੜ ਜਾ।
ਆ ਗਿਣ।
ਪੂਰਾ 40 ਹੈ।
5.5।
ਚੱਲ।
ਗਲਤ ਨਹੀਂ ਕਰਦੇ ਆਪਾਂ ਕੰਮ, ਜਮੀ ਨਹੀਂ।
ਖਰਾਬ।
ਇਹ ਜੁੜੇ ਪਏ ਆ ਯਾਰ
ਫੇਰ ਪਟੂਆ ਖਿੱਚਣਾ।
ਮੈਨੂੰ ਛੱਡ ਦੇ, ਮੈਨੂੰ ਛੱਡ ਦੇ।
5.5।
ਗਰਮੀ ਚ।
ਉਹ ਕੁਛ
ਗਰਮੀ ਚ ਕਿਉਂ ਫੀਮ ਖਾਧੀ ਹੋਈ ਠੰਡੀ।
ਉਹ
ਟੀਮ ਫਾਲਤੀ ਹੋਈ ਨਾ।
ਐ ਲੱਗ ਕਿੰਨੇ ਹੋ ਗਏ ਸਾਰੇ?
6 ਹੋ ਗਿਆ।
ਹਾਂਜੀ।
ਬਾਅਦ ਚ ਗਿਣ ਲਿਓ।